ਇਹ ਹਨੂਮਨ ਚੌਂਕ مین ਆਪਣਾ ਚੌਂਕ ਹੈਗਾ ਜੀ ਤੇ ਐਸਬੀਆਈ ਬੈਂਕ ਹੈ ਉੱਪਰ ਇਹਨਾਂ ਦੀ ਕੋਈ ਪ੍ਰਾਈਵੇਟ ਰਿਹਾਸ਼ੀ ਹੈਗੀ ਹੈ ਇਹਦੇ ਵਿੱਚ ਅੱਗ ਲੱਗੀ ਹੈ ਜਾਂ ਫਾਇਰ ਬ੍ਰੇਡਰ ਆ ਗਈ ਹੈ ਅਸੀਂ ਟ੍ਰੈਫਿਕ ਜਿਹੜੀ ਹੈ ਡਾਇਵਰਟ ਕਰ ਦਿੱਤੀ ਹੈ ਟ੍ਰੈਫਿਕ ਨੂੰ ਪੁਸ ਲੈਣਾ ਰੋਡ ਨੂੰ ਤਾਂ ਇਧਰੋਂ ਹਨੂਮਨ ਚੌਂਕ ਤੋਂ ਦੱਖਣ ਚੌਂਕ ਆ ਤੁਹਾਨੂੰ ਦੱਸਦਾ ਇਹ ਕਹਿੰਦੇ ਕੋਈ ਏਸੀ ਦਾ ਸਰਕਟਲ ਹੋਇਆ ਬਾਕੀ ਪਤਾ ਲੱਗੂਗਾ ਹੁਣ ਕੋਈ ਅੰਦਰੋਂ ਮਿਲੂਗਾ ਬਾਕੀ ਕੁਝ ਸਟੇਟ ਬੈਂਕ ਕੋ ਪਟਿਆਲਾ ਜਿਹੜਾ ਸਟੇਟ ਬੈਂਕ ਕੋ ਵਿਡੀਆ ਵਿੱਚ ਮਰਜੋਆ ਹੁਣ ਚੌਂਕ ਕਿਹੇ ਭਰਾ ਦਾ ਜਿੱਤੇ ਕੁਝ ਕਰਕੇ ਕਰਨਾ ਕਰਕੇ ਜਾਂ ਏਸੀ ਦੀ ਤਾਰ ਸਪਾਰਕ ਹੋਈ ਹੈ ਜਾਂ ਕੋਈ ਤਾਰ ਕਹਿ ਲਈ ਬਿਜਲੀ ਛੋਪ ਕਰਕੇ ਜਿਹੜਾ ਅੱਗ ਲੱਗੀ ਹੈ ਤੇ ਅੱਗ ਨੂੰ ਲੱਗ ਤੁਹਾਡੇ ਬੱਝ ਚੁੱਕੀ ਹੈ ਪਰ ਅਜੇ ਅੰਦਰ ਗੈਸ ਬਹੁਤ ਜ਼ਿਆਦਾ ਅੰਦਰ ਹਾਈਡਰ ਕਰਨ ਔਖਾ ਦੋ ਮੋਡੇ ਆਕਸੀਜਨ ਸੈਂਟਰ ਲਾ ਕੇ ਫਾਇਰਮੈਨ ਜਿਹੜੇ ਵਾਦੇ ਨੇ ਤੇ ਔਰ ਤੋਂ ਦਿਨ ਸਮੇਂ ਵਿੱਚ ਜਿਹੜਾ ਵਾ ਲਗਭਗ ਕੰਟਰੋਲ ਦੇ ਵਿੱਚ ਆ। ਉਸ ਸਮੇਂ ਦੇ ਵਿੱਚ ਜਿਹੜਾ ਸਾਡਾ ਅੰਦਰ ਹੋ ਗਿਆ ਉਹ ਐਸਪੀ ਆਈ ਬ੍ਰਾਂਚ ਹਰਮਨਪੁਰ ਤੋਂ ਬਾਅਦ ਕੀਤੀ ਵੀ ਉਹ ਬਿਲਡਿੰਗ ਵੀ ਸਾਡੀ ਆਪਣੀ ਆ। ਉਹ ਕਿਤੇ ਆ ਲੱਗਦਾ ਇਹਨਾਂ ਦਾ ਕੋਈ ਏਸੀ ਦੇ ਜਿਹੜੀ ਆ ਉਹ ਤਾਰ ਜਿਹੜੀ ਕੋਈ ਸਪਾਰਕ ਹੋਈ ਹੈ ਉਹਦੇ ਕਰਕੇ ਜਿਹੜਾ ਕੋਲ ਆ।